ਫੁੱਫੜ ਜੀ, ਮੈਨੂੰ ਪਤਾ ਲੱਗਿਆ ਵੀ ਮੰਮੀ ਦੀ ਤਬੀਅਤ ਠੀਕ ਨਹੀਂ ਹੈਗੀ। ਤੁਸੀਂ ਪਲੀਜ਼ ਜਾਓ ਤੇ ਜਾ ਕੇ ਨਾ ਉਹਨਾਂ ਦਾ ਪਤਾ ਲੈ ਕੇ ਆਓ। ਮੈਨੂੰ ਤਾਂ ਹਾਲੇ 2-3 ਮਹੀਨੇ ਹੋਰ ਲੱਗ ਜਾਣੇ ਆ, ਮੈਂ ਹਾਲੇ ਆ ਨਹੀਂ ਸਕਦੀ, ਕਿਉਂਕਿ ਜਿੰਨੀ ਦੇਰ ਖੁਸ਼ੂ ਦੀ ਯੂਨੀਵਰਸਿਟੀ ਵਿੱਚੋਂ ਉਹਦੀ ਕਨਵੋਕੇਸ਼ਨ 'ਚ ਉਹਨੂੰ ਡਿਗਰੀ ਨਹੀਂ ਮਿਲਦੀ, ਤਦ ਤੱਕ ਤਾਂ ਮੇਰਾ ਆਉਣਾ ਬਹੁਤ ਔਖਾ ਆ। ਤੁਸੀਂ ਜਾਓ ਪਲੀਜ਼, ਜਾ ਕੇ ਉਹਨਾਂ ਦੇ ਪਤਾ ਲੈ ਕੇ ਆਓ।
ਮੰਮੀ, ਤੁਸੀਂ ਕਦੋਂ ਆਏ? ਨਾਲੇ ਇੱਥੇ ਬੈਠੇ ਕੀ ਕਰਦੇ ਪਏ ਹੋ? ਅੰਦਰ ਚਲੋ, ਇੰਨੀ ਜ਼ਿਆਦਾ ਗਰਮੀ ਆ। ਸਿਹਤ ਤੁਹਾਡੀ ਪਹਿਲਾਂ ਨਹੀਂ ਠੀਕ।
ਨਾ ਪੁੱਤ, ਠੀਕ ਆ ਮੈਂ, ਮੈਨੂੰ ਕੀ ਹੋਇਆ? ਬੁਢਾਪੇ 'ਚ ਤਾਂ ਮਾੜਾ ਮੋਟਾ ਬੰਦਾ ਢਿੱਲਾ ਮੱਠਾ ਰਹਿੰਦਾ ਹੀ ਆ। ਤੂੰ ਮੇਰਾ ਬਹੁਤਾ ਫਿਕਰ ਨਾ ਕਰਿਆ ਕਰ।
ਨਹੀਂ ਮੰਮੀ, ਬੱਚਿਆਂ ਨੂੰ ਤਾਂ ਮਾਪਿਆਂ ਦਾ ਫਿਕਰ ਹੁੰਦਾ ਹੀ ਆ। ਤੁਸੀਂ ਆਪਣੀ ਸਿਹਤ ਦਾ ਨਾ ਬਿਲਕੁਲ ਪਰਵਾਹ ਨਹੀਂ ਕਰਦੇ ਹੈਗੇ। ਜੇ ਤੁਹਾਨੂੰ ਕੁਝ ਹੋ ਗਿਆ, ਫਿਰ ਸਾਡਾ ਕੀ ਬਣੂ?
ਤੇ ਤੁਸੀਂ ਆਪਦੇ ਜੋਗੇ ਹੈਗੇ ਹੋ, ਤੁਸੀਂ ਆਪਦੇ ਖੰਭੀ ਆਪ ਉੱਡਦੇ ਹੋ, ਸਭ ਕੁਝ ਸਮਝਦੇ ਹੋ। ਮੇਰਾ ਕੀ ਆ ਪੁੱਤ, ਨਦੀ ਕਿਨਾਰੇ ਰੁੱਖੜਾ, ਜਦੋਂ ਟਾਈਮ ਆਇਆ ਬਹਿ ਜਾਣਾ, ਨਹੀਂ ਤਾਂ ਖੜੇ। ਸਾਡਾ ਤਾਂ ਹੁਣ ਢਾਦੀ ਛਾਂ ਵਾਲਾ ਹਿਸਾਬ ਹੈ, ਪਤਾ ਨਹੀਂ ਕਦੋਂ ਲੋਪ ਹੋ ਜਾਣਾ।
ਤੁਹਾਡੇ ਲਈ ਨਾ ਬਹੁਤ ਗਲਤ ਗੱਲ ਆ ਜਿਹੜੀ ਤੁਸੀਂ ਢਹਿੰਦੀਆਂ ਕਲਾਂ ਵਾਲੀਆਂ ਗੱਲਾਂ ਕਰੀ ਜਾਂਦੇ ਹੋ।
ਲੈ ਗੈਵੀ ਨੇ ਕੈਨੇਡਾ ਤੋਂ ਫੋਨ ਕਰਕੇ ਭਾਜੜਾਂ ਹੀ ਪਾਤੀਆਂ, ਆਖੇ ਮੰਮੀ ਬਹੁਤ ਢਿੱਲੀ ਆ, ਜਾ ਕੇ ਪਤਾ ਲਿਆਓ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਭੈਣ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਭੈਣ ਜੀ।
ਜਦੋਂ ਦਾ ਗੈਵੀ ਦਾ ਫੋਨ ਆਇਆ ਨਾ, ਸਾਨੂੰ ਤਾਂ ਭਾਜੜਾਂ ਪੈ ਗਈਆਂ, ਫਿਕਰ ਹੀ ਪੈ ਗਿਆ। ਮੈਂ ਕਿਹਾ ਜਾ ਕੇ ਪਤਾ ਤੇ ਲੈ ਕੇ ਆਈਏ।
ਫੁੱਫੜ ਜੀ, ਇੱਧਰ ਬੈਠੋ ਤੁਸੀਂ।
ਓਕੇ ਓਕੇ ਪੁੱਤ, ਕੋਈ ਗੱਲ ਨਹੀਂ, ਆ ਜਾਓ।
ਹੁਣ ਕੀ ਕਹਿੰਦੇ ਡਾਕਟਰ?
ਡਾਕਟਰ ਨੇ ਕੀ ਕਹਿਣਾ ਆ, ਮੇਰੀਆਂ ਨੋਹਾਂ ਦੇਖ ਲੋ, ਗੈਵੀ ਨੇ ਤੁਹਾਨੂੰ ਦੇਤੀ ਨਾ ਤਕਲੀਫ। ਆ ਮੇਰੇ ਊਂ ਸਰਾਣੇ ਬੈਠੀ ਆ, ਮੈਂ ਠੀਕ ਆ। ਭਰਾ ਜੀ, ਤੁਸੀਂ ਇਕੱਲੇ ਗੈਵੀ ਦੇ ਭੂਆ ਫੁੱਫੜ ਨਹੀਂ, ਤੁਸੀਂ ਨਿੱਕੀ ਦੇ ਵੀ ਭੂਆ ਫੁੱਫੜ ਹੋ, ਤੁਸੀਂ ਗੁੱਡੀ ਦੇ ਵੀ ਭੂਆ ਫੁੱਫੜ ਹੋ। ਕੱਲ ਨੂੰ ਕਿਸੇ ਵੀ ਵੇਲੇ ਲੋੜ ਪਵੇ, ਤੁਸੀਂ ਇਹਨਾਂ ਦੇ ਸਿਰ ਤੇ ਹੱਥ ਰੱਖਣਾ ਤੇ ਸੋਝੀ ਦੇਣੀ ਹੈ ਇਹਨਾਂ ਨੂੰ।
ਤੁਸੀਂ ਫਿਕਰ ਕਿਉਂ ਕਰਦੇ ਹੋ? ਤੁਸੀਂ ਤਾਂ ਨਿਆਣੇ ਪਹਿਲਾਂ ਹੀ ਚੰਡ ਕੇ ਆਏ ਸਿਰੇ ਵਰਗੇ ਕੀਤੇ ਪਏ ਆ। ਚਿੰਤਾ ਨਾ ਕਰੋ। ਤੁਸੀਂ ਬੈਠੇ ਹੋ ਸਿਰ ਤੇ, ਸਾਡੀ ਕੀ ਲੋੜ ਦੱਸਣ ਦੀ? ਤੁਸੀਂ ਇਹਨਾਂ ਨੂੰ ਆਸ਼ੀਰਵਾਦ ਦਿਓ। ਤੁਸੀਂ ਹਜੇ ਮਹਾਰਾਜ ਕਿਤੇ ਨਹੀਂ ਜਾਣਾ, ਸਮਝੋ, ਘਬਰਾਓ ਨਾ। 100 200 ਸਾਲ ਤੁਸੀਂ ਹਜੇ ਕਿਤੇ ਨਹੀਂ ਜਾਣਾ।
ਨਿੱਕੀਏ, ਤੂੰ ਅੰਦਰ ਜਾ, ਮੇਰੇ ਸਰਾਣੇ ਥੱਲੇ ਨਾ ਇੱਕ ਛੋਟੀ ਜਿਹੀ ਪੋਟਲੀ ਪਈ ਆ, ਉਹਦੇ ਵਿੱਚ ਚਾਬੀ ਪਈ ਆ। ਉਹ ਚਾਬੀ ਲੈ ਕੇ ਉੱਪਰ ਜਾ ਕੇ ਪੇਟੀ ਦੇ ਵਿੱਚ ਮੇਰੀ ਸੰਦੂਖੜੀ ਪਈ ਆ, ਉਹਦੇ ਵਿੱਚ ਇੱਕ ਹੋਰ ਛੋਟੀ ਚਾਬੀ ਪਈ ਆ, ਉਹ ਚਾਬੀ ਲਿਆ ਕੱਢ ਕੇ।
ਸੱਤ ਗੁਫਾਵਾਂ ਵਿੱਚ ਚਾਬੀ ਰੱਖੀ ਆ, ਐ ਜੀ ਕਿਹੜੀ ਖਾਸ ਗੱਲ ਆ ਉਸ ਚਾਬੀ ਦੇ ਵਿੱਚ?
ਤੂੰ ਗੱਲਾਂ ਨਾ ਕਰ, ਜਿਹੜਾ ਕੰਮ ਤੈਨੂੰ ਕਿਹਾ ਤੂੰ ਉਹ ਕਰ।
ਉੱਪਰ ਚੱਲੀ ਹੁਣ। ਹੈਲੋ ਮੰਮੀ, ਚਾਬੀ। ਮੈਨੂੰ ਤਾਂ ਸਾਹ ਚੜ ਗਿਆ। ਆ ਚਾਬੀ 'ਚ ਕੀ ਖਾਸੀਅਤ ਆ?
ਇਹ ਮੇਰੇ ਲੋਕਰ ਦੀ ਚਾਬੀ।
ਹੈ, ਲੋਕਰ ਦੀ ਚਾਬੀ? ਅੱਗੇ ਤੁਸੀਂ ਕਦੇ ਦੱਸਿਆ ਨਹੀਂ ਕਿ ਮੇਰੇ ਲੋਕਰ ਦੀ ਚਾਬੀ ਵੀ ਹੈ।
ਮਾੜਾ ਮੋਟਾ ਪਰਦਾ ਵੀ ਰੱਖਣਾ ਪੈਂਦਾ, ਸਾਰਾ ਕੁਝ ਤਾਂ ਨਹੀਂ ਬੱਚਿਆਂ ਨੂੰ ਦੱਸਿਆ ਜਾਂਦਾ, ਇਹਦੇ ਵਿੱਚ ਹੀ ਸਾਰਿਆਂ ਦਾ ਭਲਾ ਹੁੰਦਾ।
ਭੈਣ ਜੀ, ਗੱਲ ਤਾਂ ਤੁਹਾਡੀ ਸਿਆਣੀ ਹੈ। ਜੇ ਆਪਾਂ ਬੱਚਿਆਂ ਨੂੰ ਸਾਰਾ ਕੁਝ ਪਹਿਲਾਂ ਦੱਸ ਦਈਏ ਤਾਂ ਬੱਚੇ ਤਾਂ ਬਜ਼ੁਰਗਾਂ ਨੂੰ ਹੱਥ ਹੱਥ ਧਰ ਕੇ ਵਿਹਲੇ ਬਿਠਾ ਦਿੰਦੇ ਨੇ।
ਰੱਬ ਦਾ ਲੱਖ ਲੱਖ ਸ਼ੁਕਰ ਆ ਵੀ ਮੇਰੀਆਂ ਦੋਹੇ ਨੋਹਾਂ, ਦੋਹੇ ਪੁੱਤ, ਤੀਜਾ ਧੀ ਤੇ ਜਮਾਈ ਬਹੁਤ ਚੰਗੇ ਨੇ।
ਜਿਹੋ ਜੀ ਕੋਕੋ ਉਹੋ ਜਿਹੇ ਬੱਚੇ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਚੰਗੇ ਮਾਪਿਆਂ ਦੇ ਬੱਚੇ ਵੀ ਚੰਗੇ ਹੀ ਹੁੰਦੇ ਆ। ਨਾਲੇ ਤੁਸੀਂ ਇਹਨਾਂ ਲਈ ਕੀਤਾ ਕੀ ਨਹੀਂ? ਤੁਸੀਂ ਦੋਵਾਂ ਜੀਆਂ ਨੇ ਇੰਨੀ ਮਿਹਨਤ ਕਰਕੇ ਇਹਨਾਂ ਬੱਚਿਆਂ ਨੂੰ ਪਾਲਿਆ, ਲਿਖਾਇਆ, ਪੜਾਇਆ, ਇਹ ਸਭ ਵਿਆਹ ਕੀਤੇ ਇਹਨਾਂ ਦੇ। ਦੇਖੋ ਕਿਆ ਕੁਝ ਬਣਾ ਕੇ ਦਿੱਤਾ ਹੋਇਆ ਇਹਨਾਂ ਨੂੰ। ਤੁਸੀਂ ਤੇ ਇਹਨਾਂ ਦੀ ਜ਼ਿੰਦਗੀ ਬਣਾ ਕੇ।
ਮੰਮੀ, ਇੱਕ ਵਾਰੀ ਤਾਂ ਤੁਸੀਂ ਹੈਰਾਨ ਕਰਕੇ ਰੱਖਤਾ, ਪਰ ਦੱਸੋ ਤਾਂ ਸਹੀ, ਲੋਕਰ 'ਚ ਰੱਖਿਆ ਕੀ ਆ?
ਪੁੱਤ, ਉਸ ਲੋਕਰ ਦੇ ਵਿੱਚ ਤਿੰਨ ਪੋਟਲੀਆਂ ਨੇ। ਤਿੰਨਾਂ ਪੋਟਲੀਆਂ 'ਚ ਇੱਕ ਗੈਵੀ ਦੀ ਪੋਟਲੀ, ਇੱਕ ਤੇਰੀ, ਇੱਕ ਗੁੱਡੀ ਦੀ। ਉਹਨਾਂ ਤਿੰਨਾਂ ਦੇ ਵਿੱਚ ਜੋਗ ਕੇ ਸੋਨਾ, ਅਲੱਗ-ਅਲੱਗ ਗਹਿਣੇ ਤਿੰਨਾਂ ਦੇ ਪਾ ਕੇ ਰੱਖੇ ਹੋਏ ਨੇ। ਨਾਲੇ ਭੈਣ ਜੀ, ਉੱਥੇ ਮੇਰੇ ਇੰਸ਼ੋਰੈਂਸ ਦੇ ਕਾਗਜ਼ਾਤ ਵੀ ਪਏ ਆ। ਤੇ ਲੋਕਰ ਮੇਰਾ ਤੇ ਕਰਮੇ ਦਾ ਸਾਂਝਾ, ਉਹਦੇ 'ਚ ਮੈਂ ਰੱਖਿਆ ਕੀ ਆ ਉਹ ਕਰਮੇ ਨੂੰ ਵੀ ਨਹੀਂ ਪਤਾ।
ਇਹਦਾ ਮਤਲਬ ਸਾਡੀ ਮੰਮੀ ਦਾ ਹਾਜ਼ਮਾ ਬੜਾ ਕਾਇਮ ਆ, ਕਿਸੇ ਨੂੰ ਸੂਹ ਨਹੀਂ ਲੱਗਣ ਦਿੱਤੀ।
ਪੁੱਤ, ਹੁਣ ਸਾਰਾ ਸਮਾਨ ਨਾ ਤੁਸੀਂ ਆਪਦਾ ਆਪਦਾ ਤਿੰਨੇ ਜਾਣੀਆਂ ਲੈ ਲਿਓ।
ਅਸੀਂ ਨਹੀਂ ਲੈਣਾ ਲੂਣਾ, ਤੁਹਾਡੇ ਕੋਲ ਹੀ ਠੀਕ ਆ।
ਪੁੱਤ, ਹੁਣ ਮੈਂ ਕਿੰਨਾ ਕੁ ਚਿਰ ਸੰਭੀ ਜਾਵਾਂ? ਹੁਣ ਤੁਸੀਂ ਆਪਦੀ ਆਪਦੀ ਚੀਜ਼ ਆਪ ਸੰਭੋ।
ਭੈਣ ਜੀ, ਚਲੋ ਤੁਸੀਂ ਗਹਿਣੇ ਵਾਲਾ ਕੰਮ ਤੇ ਨਿਬੇੜਤਾ, ਮੇਰੀ ਇੱਕ ਬੇਨਤੀ ਮੰਨੋ ਵੀ 2-3 ਮਹੀਨਿਆਂ ਤੱਕ ਗੈਵੀ ਨੇ ਵੀ ਆ ਜਾਣਾ ਕੈਨੇਡਾ ਤੋਂ, ਤੇ ਘਰ ਦੇ ਵਿੱਚ ਨਾ ਇੱਕ ਵੱਡਾ ਸਾਰਾ ਫੰਕਸ਼ਨ ਰੱਖੋ ਜਿੱਥੇ ਸਾਰੇ ਰਿਸ਼ਤੇਦਾਰ ਭੈਣ ਭਰਾ ਇਕੱਠੇ ਹੋਣ ਤੇ ਰਲ ਕੇ ਕੋਈ ਖੁਸ਼ੀ ਕਰੀਏ ਮੇਰਾ।
ਇਹਨਾਂ ਨੇ ਵੀ ਅਗਲੇ ਮਹੀਨੇ ਵਾਪਿਸ ਆ ਜਾਣਾ ਮੰਮੀ।
ਮਹੀਨਾ 2 ਮਹੀਨੇ ਕਿਹਨੇ ਦੇਖੇ ਆ? ਤੁਸੀਂ ਆ ਪਰਸੋਂ ਨਹੀਂ ਦੇਖਿਓ, ਗੈਵੀ ਨੇ ਵੀ ਆ ਜਾਣਾ, ਰਾਜੇ ਨੇ ਵੀ ਆ ਜਾਣਾ ਤੇ ਬਹੁਤ ਵੱਡਾ ਫੰਕਸ਼ਨ ਵੀ ਹੋਊਗਾ ਘਰ। ਆ ਲੋਕਰ ਦੀ ਚਾਬੀ ਕਰਮੇ ਨੂੰ ਦੇ ਦੀ। ਆ ਲੈ, ਕਰਮਾ ਵੀ ਆ ਗਿਆ। ਮੈਂ ਜਾ ਕੇ ਆਰਾਮ ਕਰਦੀ ਆ, ਠੀਕ ਆ?
ਕੀ ਹੋ ਗਿਆ ਪੁੱਤ, ਕੀ ਹੋ ਗਿਆ?
ਬਹੁਤ ਮਾੜੀ ਖਬਰ ਆ।
ਕੀ ਹੋਇਆ?
ਬੇਬੇ ਚੜਾਈ ਕਰ ਗਈ।
ਹੈ? ਬੇਬੇ ਚੜਾਈ ਕਰ ਗਈ?
ਵੀਰੇ, ਕੀ ਬੋਲੀ ਜਾਂਦੇ ਪਏ ਹੋ?
ਚੜਾਈ ਕਰ ਗਈ?
ਮੈਂ ਤਾਂ ਉੱਧਰ ਗਏ ਵੀ ਤੇ ਰਾਜੇ ਨੇ ਵੀ ਫੋਨ ਕੀਤਾ, ਉਹ ਪਰਸੋਂ ਤੱਕ ਪਹੁੰਚਣ ਵਾਲੇ ਆ। ਮੈਂ ਫਿਰ ਦੇਖਦੇ।
ਵੀਰੇ, ਬੇਬੇ ਤਾਂ ਇੱਥੇ ਬੈਠੇ ਸੀ ਸਾਡੇ ਨਾਲ।
ਉਹ ਅਸੀਂ ਤਾਂ ਘੰਟਾ ਹੋ ਗਿਆ ਉਹਨਾਂ ਨਾਲ ਗੱਲਾਂ ਕਰਦਿਆਂ ਨੂੰ।
ਇਹ ਤੁਸੀਂ ਕੀ ਕਹਿੰਦੇ, ਮੈਂ ਤਾਂ ਹੁਣ ਸਿੱਧਾ ਹਸਪੀਟਲ ਤੋਂ ਆਇਆ, ਉਹਦੀ ਡੈੱਡ ਬੋਡੀ ਮੋਰਚਰੀ 'ਚ ਰਖਾ ਕੇ ਫੇਰ ਆਇਆ ਮੈਂ।
ਉਹ ਕਿੱਥੇ ਤੈਨੂੰ ਕੋਈ ਭੁਲੇਖਾ ਲੱਗ ਗਿਆ ਤੇਰਾ, ਤੈਨੂੰ ਗਰਮੀ ਗੁਰਮੀ ਤਾਂ ਨਹੀਂ ਹੋਗੀ ਕੋਈ?
ਮੰਮੀ ਨੇ ਮੈਨੂੰ ਹੁਣੇ ਚਾਬੀ ਦਿੱਤੀ ਆ ਲੋਕਰ ਦੀ, ਕਹਿੰਦੇ ਕਰਮੇ ਨੂੰ ਦੇ ਦਿਓ।
ਹਾਂ, ਇਹ ਤਾਂ ਲੋਕਰ ਦੀ ਚਾਬੀ ਆ, ਬੇਬੇ ਨੇ ਤੈਨੂੰ ਦਿੱਤੀ ਆ?
ਹਾਂਜੀ ਵੀਰੇ, ਅਸੀਂ ਕਦੋਂ ਦੀ ਗੱਲਾਂ ਮਾਰੀ ਜਾਂਦੇ ਆ ਉਹਨਾਂ ਨਾਲ।
ਉਹ ਚਾਬੀ ਫੜਾ ਕੇ ਲੋਕਰ ਦੀ ਸਾਨੂੰ ਕਿੰਨੀਆਂ ਗੱਲਾਂ ਕੀਤੀਆਂ। ਉਹ ਕਹਿੰਦੀ ਮੈਂ ਅੰਦਰ ਚੱਲੀ ਆ 10 ਮਿੰਟ ਆਰਾਮ ਕਰਨ ਵਾਸਤੇ।
ਅੰਦਰ ਬੇਬੇ?
ਹੋਰ।
ਦੇਖੋ ਕਿਹੜੇ ਆ ਕਮਰੇ 'ਚ ਹੈ।
ਮੇਰਾ ਕੀ ਆ ਪੁੱਤ, ਨਦੀ ਕਿਨਾਰੇ ਰੁੱਖੜਾ, ਜਦੋਂ ਟਾਈਮ ਆਇਆ ਬਹਿ ਜਾਣਾ, ਨਹੀਂ ਤਾਂ ਖੜੇ ਆ। ਮਹੀਨਾ 2 ਮਹੀਨੇ ਕਿਹਨੇ ਦੇਖੇ ਆ? ਤੁਸੀਂ ਆ ਪਰਸੋਂ ਨਹੀਂ ਦੇਖਿਓ, ਗੈਵੀ ਨੇ ਵੀ ਆ ਜਾਣਾ, ਰਾਜੇ ਨੇ ਵੀ ਆ ਜਾਣਾ ਤੇ ਬਹੁਤ ਵੱਡਾ ਫੰਕਸ਼ਨ ਵੀ ਹੋਊਗਾ ਘਰ।